ਕਿੱਥੋਂ ਆਏ ਜੀ ਤੁਸੀਂ ਜੀ?
ਮੈਂ ਰਾਜਸਥਾਨ ਤੋਂ ਆਇਆ ਜੀ।
ਰਾਜਸਥਾਨ ਤੋਂ ਜੀ? ਵਾਹ ਜੀ ਵਾਹ, ਰਾਜਸਥਾਨ ਦੇ ਵਿੱਚ ਵੀ ਬਲਕਿ ਬੜੀ ਚੜ੍ਹਦੀ ਕਲਾ, ਗੁਰੂ ਸਾਹਿਬ ਦੀ ਕਿਰਪਾ ਜੀ। ਪੰਜਾਬ ਦੇ ਜਿਹੜੇ ਨੌਜਵਾਨ ਆ ਜੀ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਜੀ?
ਕੁਛ ਤਾਂ ਠੀਕ ਹੈ ਜੀ, ਜਿਹੜੇ ਨੱਤੀਆਂ ਜਾਂ ਵਾਲ ਕਟਾ ਕੇ, ਦਾੜ੍ਹੀਆਂ ਸ਼ੇਵ ਕਰਾ ਕੇ, ਉਹ ਬਹੁਤ ਮੰਦਭਾਗੀ ਗੱਲ ਆ ਉਹ। ਸਿੱਖ ਮੰਨ ਲਓ ਜਿਹੜੇ ਪ੍ਰਚਾਰਕ ਆ, ਉਹਨਾਂ ਦੀਆਂ ਕਮੀਆਂ ਰਹੀਆਂ, ਸਿੱਖ ਸੰਸਥਾਵਾਂ ਦੀਆਂ ਕਮੀਆਂ ਰਹੀਆਂ, ਉਹਦਾ ਕਰਕੇ ਇਹ ਜੋ ਵਿਖਾੜੇ ਹੋਏ ਆ ਪੰਥ 'ਚ, ਉਹਦਾ ਕਰਕੇ ਹੋਏ ਆ।
ਵੀਰ ਹੋਰਾਂ ਨੇ ਹੁਣੇ ਨੱਤੀਆਂ ਦੀ ਗੱਲ ਕੀਤੀ ਸੀ, ਰਾਜਸਥਾਨ ਤੋਂ ਵੀਰੇ ਆਏ ਸੀਗੇ ਇੱਕ, ਉਹ ਕਹਿੰਦੇ ਪੰਜਾਬ ਦੇ ਜਿਹੜੇ ਨੌਜਵਾਨ ਸੀਗੇ ਜਿਨ੍ਹਾਂ ਦੇ ਸਿਰਾਂ ਤੇ ਦਸਤਾਰਾਂ ਚਾਹੀਦੀਆਂ ਸੀ, ਵੀ ਉਹਨਾਂ ਦੇ ਕੰਨਾਂ 'ਚ ਨੱਤੀਆਂ, ਉਹ ਮਾੜੀ ਗੱਲ ਲੱਗੀ ਕਹਿੰਦੇ।
ਫੈਮਿਲੀ ਦੇ ਵਿੱਚ ਮਾਤਾ ਨੇ ਪਾਈਆਂ ਸੀ, ਮਾਤਾ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਆਪਾਂ ਲਾਈਆਂ ਹੀ ਨਹੀਂ ਹੈਗੀਆਂ।
ਜੇ ਆ ਕੇ ਗੁਰੂ ਸਾਹਿਬ ਦੇ ਦਰ ਤੇ ਆਏ ਹੋ ਤੁਸੀਂ, ਭਾਵਨਾ ਤੁਹਾਡੀ ਬਣ ਗਈ ਬਾਈ ਜੀ?
ਭਾਵਨਾ ਬਈ ਕਿਉਂਕਿ ਜੇ ਬਈ ਅੰਮ੍ਰਿਤ ਛਕ ਲਿਆ ਫੇਰ ਲਾ ਦਾਂਗੇ।
ਗੁਰੂ ਨੇ ਕਿਰਪਾ ਕਰਤੀ।
ਪਿੰਡ ਨੇ ਸਹਿਯੋਗ ਬਹੁਤ ਵੱਡਾ ਦਿੱਤਾ ਗਾ, ਕੀ ਪਤਾ ਹਨਾ ਗਾਹਾਂ ਨੂੰ ਕਿਰਪਾ ਹੋ ਜਾਵੇ, ਅੰਮ੍ਰਿਤ ਛਕ ਹੀ ਆਈਏ। ਹੋਈ ਆ ਨਸ਼ੇ ਨੂੰ ਲੱਗ ਗਈ, ਛੱਡ ਨਹੀਂ ਹੁੰਦਾ ਲੋਕਾਂ ਤੋਂ, ਜਾਣੀ ਕਿ ਮਜਬੂਰੀਆਂ ਹੋ ਗਈਆਂ ਮੁੰਡਿਆਂ ਦੀਆਂ। ਫੁਕਰਪੁਣਾ ਸਰਕਾਰ ਆ, ਜੇ ਸਰਕਾਰ ਹੁਣ ਫਰਜ਼ ਮੰਨ ਲਓ ਆਹ ਮੁੰਡਾ ਗਾ, ਇਹ ਪੜ੍ਹਿਆ ਲਿਖਿਆ ਹੈਗਾ, ਹੁਣ ਇਹ ਵਿਹਲਾ ਫਿਰਦਾ ਗਾ ਬਾਈ, ਜੋਬ ਨਹੀਂ ਮਿਲਦੀ ਹੈਗੀ, ਕੀ ਕਰੀਏ, ਕਿੱਧਰ ਨੂੰ ਜਾਈਏ ਦੱਸੋ।
ਇੱਕ ਉਹ ਵੀ ਗੁਰੂ ਦੇ ਸਿੱਖ ਹੈ ਜਿਨ੍ਹਾਂ ਨੇ 8 ਮਹੀਨੇ ਗੁਰੂ ਸਾਹਿਬ ਦੇ ਨਾਲ ਤਨਖਾਹ ਤਾਂ ਛੱਡੋ, ਬਿਨਾਂ ਰੋਟੀ ਤੋਂ ਪੱਤੇ ਖਾ ਕੇ ਲੰਘਾ ਦਿੱਤੇ। 8 ਮਹੀਨੇ ਕਿਲ੍ਹਾ ਆਨੰਦਗੜ੍ਹ ਦੇ ਵਿੱਚ ਜਦੋਂ ਘੇਰਾ ਪਿਆ ਹੋਇਆ ਸੀਗਾ, ਉਹ ਵੀ ਗੁਰੂ ਦੇ ਸਿੱਖ ਸੀਗੇ, ਉਹ ਵੀ ਕਹਿ ਸਕਦੇ ਸੀ ਵੀ ਸਾਡੀਆਂ ਤਾਂ ਮਜਬੂਰੀਆਂ ਜੀ, ਅਸੀਂ ਚੱਲੀਏ ਜਾਂ ਅਸੀਂ ਫਿਰ ਨਸ਼ੇ ਕਰੀਏ ਹੁਣ।
ਤੇ ਮੈਂ ਕੰਨਾਂ ਦੇ ਵਿੱਚੋਂ ਲਾ ਨਹੀਂ ਸਕਦਾ ਹੈਗਾ, ਮੈਨੂੰ ਸਰਪੰਚੀ ਮਿਲ ਗਈ ਪਰ ਮੈਂ ਨੱਤੀਆਂ ਨਹੀਂ ਲਾਈਆਂ ਹੈਗੀਆਂ।
5 ਦਿਨਾਂ ਦੇ ਵਿੱਚ ਕੋਈ ਤੁਹਾਡਾ ਬੱਚਾ ਗੁਜ਼ਰ ਜੇ, ਕੀ ਬੀਤਦੀ ਹੈ। ਗੁਰੂ ਸਾਹਿਬ ਦਾ ਪਿਤਾ ਵੀ ਚਲੇ ਗਿਆ, ਮਾਤਾ ਵੀ, ਤੇ ਫਿਰ ਬੱਚੇ ਵੀ, ਪਰ ਫਿਰ ਵੀ ਉਹ ਮਹਾਰਾਜ ਤੇਰਾ ਭਾਣਾ ਮਿੱਠਾ ਲਾਗੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਕਹਿੰਦੇ ਆ। ਪਰ ਆਪਾਂ ਅੱਜ ਬਹਾਨੇਬਾਜ਼ੀਆਂ ਕਰਕੇ ਵੀ ਨਹੀਂ ਜੀ ਆਹ ਨਹੀਂ ਹੋਇਆ, ਸਾਹ ਤਾਂ ਚੱਲਦੇ ਆ ਨਾ ਬਾਈ। ਆਪਾਂ ਤਾਂ ਇੱਥੇ ਆ ਕੇ ਜੀ ਲੰਗਰਾਂ ਦੇ ਵਿੱਚ ਨਗੋਚਾਂ ਕੱਢਣ ਜੋਗੇ ਆ। ਜੇ ਜਦੋਂ ਗੁਰੂ ਸਾਹਿਬ ਨੇ ਗੁਰਗੱਦੀ ਦਿੱਤੀ ਸੀ ਦੂਜੇ ਗੁਰੂ ਨੂੰ, ਤਾਂ ਮੁਰਦਾ ਖਾਣ ਲਈ ਕਿਹਾ ਸੀਗਾ। ਉਦੋਂ ਗੁਰੂ ਸਾਹਿਬ ਵੀ ਕਹਿੰਦੇ ਵੀ ਨਹੀਂ, ਮੁਰਦਾ ਖਾ ਲੂੰਗਾ ਮੈਂ, ਮੀਟ ਬਣਾ ਕੇ ਦਿਓ, ਇਹਦਾ ਪਕਾ ਕੇ ਦਿਓ। ਅਸੀਂ ਤਾਂ ਕੋਈ ਆਲੂ ਵੀ ਕੱਚਾ ਰਹਿ ਜਾਂਦਾ ਨਾ, ਅਸੀਂ ਉਹਦੇ 'ਚ ਨਗੋਚ ਕੱਢ ਦਿੰਦੇ ਆ ਵੀ ਨਹੀਂ ਇਹ ਤਾਂ ਕੱਚਾ ਹੈ ਜੀ, ਇਹ ਤਾਂ ਲੰਗਰ ਨਹੀਂ ਵਧੀਆ, ਫਲਾਣੇ ਦੂਜੇ ਲੰਗਰ ਚੱਲੀਏ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਬਾਈ ਜੀ। ਤੇ ਵੀਰੇ ਇਹ ਅੱਜ ਆਪਾਂ ਇੱਥੇ ਸੋਗ ਸਭਾਵਾਂ ਲਾਉਣ ਆਏ ਸੀ, ਤੁਹਾਨੂੰ ਇਤਿਹਾਸ ਬਾਰੇ ਨਹੀਂ ਮੇਰਾ ਖਿਆਲ ਪਤਾ ਹੈ ਜੀ?
ਨਹੀਂ ਪਤਾ ਹੈ।
ਪਤਾ ਹੈ ਜੀ, ਪਰ ਫੇਰ ਵੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਬਾਈ ਜੀ ਆਹ ਚੀਜ਼ਾਂ
ਨਹੀਂ, ਐ ਨਹੀਂ ਵੇਚਾਂਗੇ, ਬੰਦ ਕਰ ਦਾਂਗੇ।
ਹਾਂਜੀ,
ਨਹੀਂ ਵੇਚਾਂਗੇ।
ਮੈਂ ਵੀਰੇ ਤੁਹਾਡੇ ਕਿੱਤੇ ਨੂੰ ਮਾੜਾ ਨਹੀਂ ਕਹਿੰਦਾ, ਪਰ ਇਹ ਦਿਨਾਂ ਦਾ ਸਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਮੇਰੇ ਵੀਰੇ।
ਠੀਕ ਹੈ ਬਾਈ ਜੀ, ਠੀਕ।
ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਵੀ ਸਾਨੂੰ ਇਹਨਾਂ ਚੀਜ਼ਾਂ ਤੋਂ ਸਾਡੀ ਕਮੇਟੀਆਂ ਨੂੰ ਵੀ ਜਾਂ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਵੀ ਜ਼ਰੂਰ ਇਹਨਾਂ ਨੂੰ ਦੱਸਣਾ ਚਾਹੀਦਾ? ਮੈਂ ਕਹਿੰਦਾ ਵੀ ਡਾਂਟ ਕੇ ਨਹੀਂ, ਵੀ ਇਹਨਾਂ ਨੂੰ ਇਤਿਹਾਸ ਬਾਰੇ ਜਾਣੂ ਕਰਾ ਕੇ ਉਵੇਂ ਦੀਆਂ ਚੀਜ਼ਾਂ ਰੱਖਣ ਦੇ ਲਈ ਪ੍ਰੇਰਿਆ ਜਾਣਾ ਚਾਹੀਦਾ ਦੁਕਾਨਦਾਰਾਂ ਨੂੰ।
ਆਪਣੀਆਂ ਕਮੇਟੀਆਂ ਜਿਹੜੀਆਂ ਉਹ ਤਾਂ ਆਪਣਾ ਇਤਿਹਾਸ ਖਤਮ ਕਰਨ ਤੇ ਲੱਗੀਆਂ ਹੋਈਆਂ, ਉਹਨਾਂ ਨੂੰ ਤਾਂ ਕੋਈ ਮਤਲਬ ਨਹੀਂ ਇਹਦੇ ਤੇ। ਇਹਨਾਂ ਨੂੰ ਚਾਹੀਦਾ ਤਾਂ ਇਹ ਹੈ ਵੀ ਇਹ ਬਿਲਕੁਲ ਬੰਦ ਹੋਣਾ ਚਾਹੀਦਾ। ਇਹਦੇ ਥਾਂ 'ਤੇ ਇਤਿਹਾਸਕ ਕਿਤਾਬਾਂ ਰੱਖੀਆਂ ਹੋਣ, ਇਤਿਹਾਸਕ ਕਿਤਾਬਾਂ ਵੀ ਪੜ੍ਹੀਆਂ ਜਾ ਸਕਦੀਆਂ।
ਮੈਨੂੰ ਲੱਗਦਾ ਵੀ ਇਤਿਹਾਸਕ ਕਿਤਾਬਾਂ ਜੇ ਰੱਖ ਦਿੱਤੀਆਂ ਜਾਣਗੀਆਂ ਤਾਂ ਸਾਡੇ ਲੋਕ ਜਿਹੜੇ ਹੈਗੇ ਜੋ ਪੜ੍ਹਨਗੇ, ਕਿਉਂਕਿ ਸਾਡਾ ਰੁਝਾਨ ਜਿਹੜਾ ਜੀ ਨੌਜਵਾਨਾਂ ਦਾ, ਮੁੰਡੇ ਕੁੜੀਆਂ ਦਾ, ਉਹ ਰੀਲਾਂ ਬਣਾਉਣ ਵੱਲ ਹੋਇਆ ਪਿਆ ਜੀ। ਹਰ ਕੋਈ, ਮੈਂ ਅੱਜ ਦੇਖ ਰਿਹਾ ਸੀਗਾ ਜੀ ਇੱਥੇ ਹਰ ਕਿਸੇ ਦਾ ਮੋਬਾਈਲ ਨਿਕਲਿਆ ਹੋਇਆ ਜੀ, ਵੀਡੀਓ ਬਣ ਰਹੀ ਹੈ ਜੀ।
ਪ੍ਰਚਾਰ ਨਹੀਂ ਹੋਇਆ ਆਪਣਾ, ਜਿਹੜਾ ਸੋਸ਼ਲ ਮੀਡੀਆ ਆਪਣਾ ਪ੍ਰਚਾਰ ਦਾ ਸਾਧਨ ਸੀਗਾ, ਉਹਨੂੰ ਆਪਾਂ ਰੀਲਾਂ ਵਾਸਤੇ ਯੂਜ ਕਰਨ ਲੱਗ ਗਏ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹਨਾਂ ਦਿਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਖੁਸ਼ੀ ਦੇ ਸਮਾਗਮਾਂ ਤੋਂ ਜਾਂ ਫਿਰ ਹੋਰ ਹੁੱਲੜਬਾਜ਼ੀ ਤੋਂ ਵੀ ਪਰਹੇਜ਼ ਕੀਤਾ ਜਾਂਦਾ। ਪਰ ਸਾਨੂੰ ਵੀਰ ਮਿਲੇ ਸੀਗੇ, ਉਹ ਲੰਘ ਗਏ ਇੱਥੋਂ, ਬੜੇ ਜੀਪਾਂ ਦੇ ਨਾਲ, ਓਪਨ ਜੀਪਾਂ ਦੇ ਵਿੱਚ ਗਏ, ਵੱਡੇ ਵੱਡੇ ਟਾਇਰ ਜੀਪਾਂ ਨੂੰ ਪਵਾਏ ਹੋਏ ਸੀਗੇ। ਤੇ ਹੋਰ ਵੀਰ ਸਾਡੇ ਇੱਥੇ ਅੱਗੇ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਅੱਜ ਆਪਾਂ ਨੇ ਗੁਰੂ ਸਾਹਿਬ ਤੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ ਜੀ।
ਹਾਂਜੀ ਮਹਾਰਾਜ, ਚੜ੍ਹਦੀ ਕਲਾ ਗੁਰੂ ਸਾਹਿਬ ਦੀ।
ਠੀਕ ਹੈ ਜੀ। ਕਿਵੇਂ ਵੇਖਦੇ ਹੋ ਜੀ ਇਹਨਾਂ ਦਿਹਾੜਿਆਂ ਨੂੰ? ਅੱਜ ਤੁਸੀਂ ਦਰਸ਼ਨ ਕਰਨ ਆਏ ਹੋ ਜੀ ਬਾਬਾ ਜੀ।
ਇਹ ਤਾਂ ਜੀ ਦੁੱਖ ਦੀਆਂ ਘੜੀਆਂ ਆਪਣੀਆਂ, ਇਹ ਬਿਆਨ ਨਹੀਂ ਕੀਤੀਆਂ ਜਾਂਦੀਆਂ, ਕਿਵੇਂ ਦੇਖੇ ਜਾ ਸਕਦੇ ਆ। ਇਹ ਤਾਂ
ਤੁਹਾਡਾ ਸਰੂਪ ਵੀ, ਤੁਹਾਡਾ ਕੱਦ ਕਾਠ ਪਿੰਡਾਂ ਵਾਲਿਆਂ ਦੀ ਤਰ੍ਹਾਂ ਲੰਬਾ ਲੰਜਾ ਜੀ।
ਉਹ ਤਾਂ ਕਿਰਪਾ ਗੁਰੂ ਸਾਹਿਬ ਦੀ ਕਿਰਪਾ ਨਾਲ ਜੋ ਗੁਰੂ ਸਾਹਿਬ ਨੇ ਦਿੱਤਾ ਠੀਕ ਹੈ, ਪਰ ਇਹ ਬਿਆਨ ਨਹੀਂ ਕਰਿਆ ਜਾ ਸਕਦਾ ਇਹ ਜੋ ਹੈ ਸਾਕੇ ਬਾਪ।
ਭਾਜੀ ਮੈਂ ਇੱਕ ਬੜੇ ਦੁੱਖ ਦੇ ਨਾਲ ਇਹ ਗੱਲ ਕਹਿਣੀ ਚਾਹੁੰਦਾ, ਇੱਥੇ ਵੀਰ ਹੋਰੀਆਂ ਸਾਡੇ ਇਸ ਮੱਥੇ ਦੇ ਉੱਤੇ ਭੂਤ ਜੇ ਲਗਾ ਕੇ ਆਪਾਂ ਖਰੀਦ ਰਹੇ ਹਾਂ ਜੀ ਸਾਰੇ। ਤੇ ਇਹਨਾਂ ਦਿਨਾਂ ਦੇ ਵਿੱਚ ਤਾਂ ਵੈਸੇ ਨਹੀਂ ਕੋਈ ਅਜਿਹੀ ਹੁੱਲੜਬਾਜ਼ੀ ਤੋਂ ਪਰਹੇਜ਼ ਕਰਦਾ ਹਰ ਕੋਈ, ਤੇ ਉਹਨਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ ਜੀ ਜਿਹੜੀਆਂ ਇਹ ਚੀਜ਼ਾਂ ਇੱਥੇ ਵਿਕ ਰਹੀਆਂ ਜੀ?
ਫਿਰ ਇਹਦਾ ਖਰੀਦਣ ਵਾਲੇ ਦੀ ਮੂਰਖਤਾ, ਜੇ ਜੋ ਜੈਸਾ ਖਾਣਾ ਆਪਣਾ ਅਗਲੇ ਨੇ ਤਾਂ ਉਸੇ ਪਰੋਸਣਾ ਨਾ, ਜੇ ਆਪਾਂ ਖਾਵਾਂਗੇ ਉਹੀ ਆਪਾਂ ਨੂੰ ਮਿਲਦਾ ਨਾ।
ਜੀ।
ਜੇ ਆਪਾਂ ਚੰਗਾ ਖਾਵਾਂਗੇ ਤਾਂ ਆਪਾਂ ਨੂੰ ਚੰਗਾ ਮਿਲੂਗਾ। ਸ਼ਾਸਤਰ ਖਰੀਦੋ, ਸ਼ਾਸਤਰਾਂ ਦੀਆਂ ਦੁਕਾਨਾਂ ਲੱਗਣਗੀਆਂ। ਜੇ ਆਪਾਂ ਕੋਈ ਖੇਡਾਂ ਜਾਂ ਭਾਲੂ ਬੂਲੂ ਲਾਉਣੇ ਆ ਤਾਂ ਉਹੋ ਜਿਹਾ ਕੁਛ ਹੋਊਗਾ।
ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਵੀ ਸਾਨੂੰ ਇਹਨਾਂ ਚੀਜ਼ਾਂ ਤੋਂ ਸਾਡੀ ਕਮੇਟੀਆਂ ਨੂੰ ਵੀ ਜਾਂ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਵੀ ਜ਼ਰੂਰ ਇਹਨਾਂ ਨੂੰ ਦੱਸਣਾ ਚਾਹੀਦਾ? ਮੈਂ ਕਹਿੰਦਾ ਵੀ ਡਾਂਟ ਕੇ ਨਹੀਂ, ਵੀ ਇਹਨਾਂ ਨੂੰ ਇਤਿਹਾਸ ਬਾਰੇ ਜਾਣੂ ਕਰਾ ਕੇ ਉਵੇਂ ਦੀਆਂ ਚੀਜ਼ਾਂ ਰੱਖਣ ਦੇ ਲਈ ਪ੍ਰੇਰਿਆ ਜਾਣਾ ਚਾਹੀਦਾ ਦੁਕਾਨਦਾਰਾਂ ਨੂੰ।
ਨਹੀਂ ਵੀਰ ਜੀ, ਇਹ ਤਾਂ ਆਪਣੀਆਂ ਕਮੇਟੀਆਂ ਜਿਹੜੀਆਂ ਉਹ ਤਾਂ ਆਪਣਾ ਇਤਿਹਾਸ ਖਤਮ ਕਰਨ ਤੇ ਲੱਗੀਆਂ ਹੋਈਆਂ, ਉਹਨਾਂ ਨੂੰ ਤਾਂ ਕੋਈ ਮਤਲਬ ਨਹੀਂ ਇਹ ਤਾਂ। ਇਹ ਤਾਂ ਜੇ ਕੋਈ ਆਪ ਵੀ ਸਿੱਖ ਕਰਨਾ ਚਾਹੁੰਦਾ ਨਾ, ਉਹਨੂੰ ਵੀ ਮੰਨ ਲਓ ਰੋਕਦੇ ਆ, ਇਹ ਨਹੀਂ ਕਰਨ ਦਿੰਦੇ।
ਇਹਨਾਂ ਨੂੰ ਚਾਹੀਦਾ ਤਾਂ ਇਹ ਹੈ ਵੀ ਇਹ ਬਿਲਕੁਲ ਬੰਦ ਹੋਣਾ ਚਾਹੀਦਾ। ਇਹਦੇ ਥਾਂ 'ਤੇ ਇਤਿਹਾਸਕ ਕਿਤਾਬਾਂ ਰੱਖੀਆਂ ਹੋਣ, ਇਤਿਹਾਸਕ ਕਿਤਾਬਾਂ ਵੀ ਪੜ੍ਹੀਆਂ ਜਾ ਸਕਦੀਆਂ।
ਤੇ ਤੁਹਾਨੂੰ ਲੱਗਦਾ ਵੀ ਇਤਿਹਾਸਕ ਕਿਤਾਬਾਂ ਜੇ ਰੱਖ ਦਿੱਤੀਆਂ ਜਾਣਗੀਆਂ ਤਾਂ ਸਾਡੇ ਲੋਕ ਜਿਹੜੇ ਹੈਗੇ ਜੋ ਪੜ੍ਹਨਗੇ? ਕਿਉਂਕਿ ਸਾਡਾ ਰੁਝਾਨ ਜਿਹੜਾ ਜੀ ਨੌਜਵਾਨਾਂ ਦਾ, ਮੁੰਡੇ ਕੁੜੀਆਂ ਦਾ, ਉਹ ਰੀਲਾਂ ਬਣਾਉਣ ਵੱਲ ਹੋਇਆ ਪਿਆ ਜੀ। ਹਰ ਕੋਈ, ਮੈਂ ਅੱਜ ਦੇਖ ਰਿਹਾ ਸੀਗਾ ਜੀ, ਇੱਥੇ ਹਰ ਕਿਸੇ ਦਾ ਮੋਬਾਈਲ ਨਿਕਲਿਆ ਹੋਇਆ ਜੀ, ਵੀਡੀਓ ਬਣ ਰਹੀ ਹੈ ਜੀ।
ਨਹੀਂ, ਇਹ ਤਾਂ ਦੇਖੋ ਜੀ, ਸਿਸਟਮ ਤਾਂ ਕਿਸੇ ਨਾ ਕਿਸੇ ਹਿਸਾਬ ਨਾਲ ਬੰਦ ਤਾਂ ਕਰਨਾ ਹੀ ਪਊਗਾ ਨਾ। ਪ੍ਰਚਾਰ ਨਹੀਂ ਹੋਇਆ ਆਪਣਾ। ਜਿਹੜਾ ਸੋਸ਼ਲ ਮੀਡੀਆ ਆਪਣਾ ਪ੍ਰਚਾਰ ਦਾ ਸਾਧਨ ਸੀਗਾ, ਉਹਨੂੰ ਆਪਾਂ ਰੀਲਾਂ ਵਾਸਤੇ ਯੂਜ ਕਰਨ ਲੱਗ ਗਏ, ਉਹਦਾ ਕਰਕੇ ਆਪਾਂ ਨੂੰ ਬੜਾ ਨੁਕਸਾਨ ਹੋ ਰਿਹਾ। ਪਰ ਇਹ ਆਪਾਂ ਨੂੰ ਚਾਹੀਦਾ ਵੀ ਜੇ ਇਤਿਹਾਸ ਦੀ ਜਾਣਕਾਰੀ ਹੋਊਗੀ ਲੋਕਾਂ ਨੂੰ ਤਾਂ ਫਿਰ ਇਤਿਹਾਸ ਪੜ੍ਹਿਆ ਜ਼ਰੂਰ ਜਾਊਗਾ।
ਪਰ ਸੰਗਤਾਂ ਇਕੱਠ ਦੇ ਬੜਾ, ਜਦੋਂ ਆਪਾਂ ਦੀਵਾਨਾਂ ਦੇ ਵਿੱਚ ਵੀ ਹੁਣ ਜਾ ਕੇ ਆਏ ਜੀ, ਬੜੀ ਨਿਮਰਤਾ ਦੇ ਨਾਲ ਅੱਖਾਂ ਨਮ ਹੋਈਆਂ ਪਈਆਂ ਜੀ ਸੰਗਤਾਂ ਦੀਆਂ, ਬੜੀ ਭਾਵਨਾ ਦੇ ਨਾਲ ਵੀ ਆਉਣ ਵਾਲੀਆਂ ਹੈਗੀਆਂ ਜੀ।
ਦੇਖੋ ਜੀ, ਇਹ ਜਿਹੜਾ ਹੈ ਨਾ ਸ਼ਹੀਦੀ ਜੋੜ ਮੇਲੇ ਆਪਣੇ, ਇੱਥੇ ਸਾਰੇ ਤਰ੍ਹਾਂ ਦੇ ਲੋਕ ਆਉਂਦੇ, ਇੱਥੇ ਚੋਰ ਵੀ ਆਉਂਦੇ ਆ, ਜੇਬ ਕਤਰੇ ਵੀ ਆਉਂਦੇ ਆ, ਇੱਥੇ ਸ਼ਰਧਾ ਨਾਲ ਵੀ ਸਿੱਖ ਆਉਂਦੇ ਆ। ਸ਼ਰਧਾ ਤਾਂ ਪਰੇ ਤੋਂ ਪਰੇ ਪਈ ਆ, ਤੁਸੀਂ ਦੇਖ ਹੀ ਰਹੇ ਹੋ।
ਕਿੱਥੋਂ ਆਏ ਜੀ ਤੁਸੀਂ ਜੀ?
ਮੈਂ ਰਾਜਸਥਾਨ ਤੋਂ ਆਇਆ ਜੀ।
ਰਾਜਸਥਾਨ ਤੋਂ ਜੀ? ਵਾਹ ਜੀ ਵਾਹ, ਰਾਜਸਥਾਨ ਦੇ ਵਿੱਚ ਵੀ ਬਲਕਿ ਬੜੀ ਚੜ੍ਹਦੀ ਕਲਾ, ਗੁਰੂ ਸਾਹਿਬ ਦੀ ਕਿਰਪਾ ਜੀ।
ਹਾਂਜੀ, ਗੁਰੂ ਸਾਹਿਬ ਦੀ ਕਿਰਪਾ ਹੈਗੀ ਆ, ਸਭ ਚੜ੍ਹਦੀ ਕਲਾ 'ਚ ਰਹਿੰਦੇ ਆ ਅਸੀਂ।
ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਇੱਥੇ ਆਇਆਂ ਨੂੰ ਜੀ?
ਇੱਥੇ ਮੈਨੂੰ 2 ਦਿਨ ਹੋ ਗਏ ਜੀ।
ਤੇ ਪੰਜਾਬ ਦੇ ਜਿਹੜੇ ਨੌਜਵਾਨ ਆ ਜੀ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਜੀ? ਇਹ ਆ ਕੇ ਤੁਸੀਂ ਇੱਥੇ ਵੇਖਿਆ ਜੀ ਪੰਜਾਬ ਦੇ ਨੌਜਵਾਨਾਂ ਨੂੰ, 2 ਦਿਨ ਤੋਂ ਤੁਸੀਂ ਇੱਥੇ ਹੋ ਜੀ।
ਨਹੀਂ, ਕੁਛ ਤਾਂ ਠੀਕ ਹੈ ਜੀ, ਜਿਹੜੇ ਨੱਤੀਆਂ ਜਾਂ ਵਾਲ ਕਟਾ ਕੇ ਦਾੜ੍ਹੀਆਂ ਸੇਵ ਕਰਾ ਕੇ, ਉਹ ਬਹੁਤ ਮੰਦਭਾਗੀ ਗੱਲ ਆ, ਉਹ ਜੀ, ਠੀਕ ਨਹੀਂ ਜੀ।
ਤੁਸੀਂ ਉਸ ਧਰਤੀ ਤੋਂ ਆਏ ਹੋ ਜੀ ਜਿੱਥੇ ਆਪਣਾ ਇਤਿਹਾਸ ਨਹੀਂ ਮਿਲਦਾ। ਇੱਥੇ ਗੁਰੂ ਸਾਹਿਬ ਦਾ ਜਨਮ, ਸਾਰਾ ਇੱਥੇ ਦਾ ਇਤਿਹਾਸ ਜੀ ਸਾਡਾ ਗੁਰੂ ਸਾਹਿਬ ਨੇ, ਤੇ ਇੱਥੇ ਇਹ ਸਰੂਪ ਇੱਥੇ ਦਿਸਣੇ ਚਾਹੀਦੇ ਸੀ ਬਾਬਾ ਜੀ, ਸਿੰਘ ਸਾਹਿਬ ਜੀ, ਪਰ ਇਹ ਤੁਸੀਂ ਸੰਭਾਲੇ ਹੋਏ ਜੀ, ਹਰ ਇੱਕ ਨੂੰ ਚਾਹੀਦਾ ਸੀਗਾ ਜੀ ਇਹ ਤਾਂ ਇੱਥੇ।
ਬਿਲਕੁਲ ਜੀ, ਸਾਰਿਆਂ ਨੂੰ ਚਾਹੀਦਾ ਸੀ ਇਹ ਤਾਂ, ਪਰ ਕਿਸੇ ਸਿੱਖ ਮੰਨ ਲਓ ਜਿਹੜੇ ਪ੍ਰਚਾਰਕ ਆ ਉਹਨਾਂ ਦੀਆਂ ਕਮੀਆਂ ਰਹੀਆਂ, ਸਿੱਖ ਸੰਸਥਾਵਾਂ ਦੀਆਂ ਕਮੀਆਂ ਰਹੀਆਂ, ਉਹਦਾ ਕਰਕੇ ਇਹ ਜੋ ਵਿਖਾੜੇ ਹੋਏ ਆ ਪੰਥ 'ਚ, ਉਹਦਾ ਕਰਕੇ ਹੋਏ ਆ।
ਉਹ ਤਾਂ ਹੀ ਖੁਆਰੀ ਹੈ ਜੀ। ਤੁਸੀਂ ਸ਼ੁਰੂ ਤੋਂ ਜੀ ਇਸੇ ਰੂਪ ਦੇ ਵਿੱਚੋਂ ਜੀ, ਸਰੂਪ ਦੇ ਵਿੱਚੋਂ ਜੀ, ਜਨਮ ਤੋਂ ਜੀ?
ਹਾਂਜੀ ਮਹਾਰਾਜ। ਹਾਂਜੀ।
ਵਾਹ ਜੀ ਵਾਹ। ਤੇ ਤੁਸੀਂ ਕਿੱਥੋਂ ਆਏ ਜੀ ਬਾਬਾ ਜੀ?
ਨਾਲ ਹੀ ਇਹਨਾਂ ਦੇ।
ਨਾਲ ਹੀ ਹੋ ਜੀ। ਤੇ ਤੁਸੀਂ ਕਿਵੇਂ ਵੇਖਦੇ ਹੋ ਜੀ, ਜਿਵੇਂ ਤੁਸੀਂ ਗੱਲ ਮੈਂ ਰੀਲ ਦੀ ਕਰ ਰਿਹਾ ਸੀਗਾ, ਤੁਸੀਂ ਕੁਝ ਕਹਿ ਰਹੇ ਸੀ?
ਨਹੀਂ, ਰੀਲਾਂ ਦਾ ਕਹਿ ਰਹੇ ਨਾ ਵੀ ਜਿਹੜਾ ਇਹ ਸਿਸਟਮ ਚੱਲਣ ਵੇਲੇ ਸਿਸਟਮ ਜੇ ਨਾ ਚੱਲਦਾ ਤਾਂ ਇਹ ਕਿਉਂ ਹੁੰਦਾ? ਇਹ ਵੀ ਚੀਜ਼ ਹੈ ਨਾ ਜੀ। ਮੰਨ ਲਓ ਹੁਣ ਵੱਡੇ ਮੋਬਾਇਲ ਆ ਗਏ, ਕੀ ਜ਼ਰੂਰਤ ਸੀ ਇੱਕ ਗੱਲ ਕਰਨ ਵਾਸਤੇ ਛੋਟਾ ਮੋਬਾਇਲ ਕੰਮ ਕਰੀ ਜਾਂਦਾ।
ਹਾਂਜੀ ਬਾਬਾ ਜੀ।
ਉਹ ਅਕਾਲੀਆਂ ਦਾ ਬੁਰਾ ਹਾਲ ਹੋ ਰਿਹਾ, ਪੁੱਛਣਾ, ਬਹੁਤ ਗੰਦਗੀ ਪੈ ਰਹੀ ਆ।
ਹਾਂਜੀ।
ਆਪਣੇ ਲੈਟਰੀਨ ਤੇ ਬਹੁਤ ਬੁਰਾ ਹਾਲ ਹੋਇਆ, ਬੁੜੀਆਂ ਦਾ ਵੀ ਬੁਰਾ ਹਾਲ ਹੋ ਰਿਹਾ, ਜਿੰਦੇ ਹੀ ਨਹੀਂ ਖੋਲਦੇ ਅਕਾਲੀ, ਕੀ ਕਰਨ? ਵੋਟਾਂ ਪਾਉਣ ਦਾ ਕੀ ਫਾਇਦਾ ਨਹੀਂ ਸਾਨੂੰ। ਹਾਂਜੀ, ਅਸੀਂ ਸੰਗਰੂਰ ਜ਼ਿਲ੍ਹੇ ਤੋਂ ਆਏ ਹਾਂ ਜੀ।
ਅੱਛਾ ਜੀ, ਮਤਲਬ ਕਿ ਇੱਥੇ ਤੁਹਾਨੂੰ ਪ੍ਰਬੰਧ ਠੀਕ ਨਹੀਂ ਲੱਗੇ ਥੋੜ੍ਹੇ?
ਹਾਂਜੀ। ਨਾ ਵੀ ਨਹੀਂ ਲੱਗੇ।
ਹੂੰ ਹੂੰ
ਹਾਂ, ਦਮੀ ਗੰਦਗੀ ਪੈ ਰਿਹਾ, ਨਾ ਕੋਈ ਨਹਾਉਣ ਵਾਸਤੇ ਕੁਛ ਵੀ ਨਹੀਂ, ਬੁਰਾ ਹਾਲ ਹੋ ਰਿਹਾ ਲੈਟਰਾਂ ਦਾ, ਇਹਨਾਂ ਕੀ ਬਣੂਗਾ ਲੋਕਾਂ ਦਾ।
ਠੀਕ ਹੈ, ਪ੍ਰਬੰਧਾਂ ਦੀ ਕਮੀ ਹੈਗੀ ਆ, ਸੋ ਪ੍ਰਬੰਧਕਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ।
ਬਾਪੂ ਜੀ ਹੋਰਾਂ ਨੇ ਜਿਹੜੀ ਗੱਲ ਕੀਤੀ ਹੈ। ਸੋ ਵੀਰ ਹੋਰੀਂ, ਬਾਈ ਜੀ ਕਿੱਥੋਂ ਆਏ ਤੁਸੀਂ?
ਮੈਂ ਬਾਜੀ ਫਾਈਲ ਕਾ।
ਫਾਜ਼ਿਲਕਾ ਤੋਂ। ਕੀ ਨਾਮ ਤੁਹਾਡਾ?
ਪ੍ਰਥਮ।
ਪ੍ਰਥਮ। ਤੇ ਵੀਰੇ ਇਹ ਅੱਜ ਆਪਾਂ ਇੱਥੇ ਸੋਗ ਸਭਾਵਾਂ ਲਾਉਣ ਆਏ ਸੀ, ਤੁਹਾਨੂੰ ਇਤਿਹਾਸ ਬਾਰੇ ਨਹੀਂ ਮੇਰਾ ਖਿਆਲ ਪਤਾ ਹੈ ਜੀ?
ਨਹੀਂ ਪਤਾ ਹੈ।
ਪਤਾ ਹੈ ਜੀ, ਪਰ ਫੇਰ ਵੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਬਾਈ ਜੀ ਆਹ ਚੀਜ਼ਾਂ, ਮੈਂ ਇਹ ਵੀ ਸਮਝਦਾ ਮੈਂ ਵੀਰੇ ਤੁਹਾਡਾ ਇਹ ਕਿੱਤਾ ਏ, ਤੁਸੀਂ ਕਿੱਤਾ ਕਰਨਾ, ਪਰ ਇਹਨਾਂ ਦਿਨਾਂ ਦੇ ਵਿੱਚ ਤਾਂ ਬਾਈ ਜੀ ਆਹ ਚੀਜ਼ਾਂ ਤਾਂ ਮਤਲਬ ਕਿ ਆਹ ਸਿੰਗ ਜੇ ਲਗਾ ਲੈਣੇ, ਇਹ ਤਾਂ ਵੈਸੇ ਚਾਹੀਦੀਆਂ ਨਹੀਂ ਆ ਬਾਈ।
ਬਾਈ ਨਹੀਂ, ਐ ਨਹੀਂ ਵੇਚਾਂਗੇ, ਬੰਦ ਕਰ ਦਾਂਗੇ।
ਹਾਂਜੀ,
ਨਹੀਂ ਵੇਚਾਂਗੇ।
ਹਾਂ, ਹੋਰ ਤੁਹਾਨੂੰ ਚੀਜ਼ਾਂ ਵੇਚਣੀਆਂ ਚਾਹੀਦੀਆਂ। ਮੈਂ ਵੀਰੇ ਤੁਹਾਡੇ ਕਿੱਤੇ ਨੂੰ ਮਾੜਾ ਨਹੀਂ ਕਹਿੰਦਾ, ਪਰ ਇਹ ਦਿਨਾਂ ਦਾ ਸਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਮੇਰੇ ਵੀਰੇ।
ਠੀਕ ਹੈ ਬਾਈ ਜੀ, ਠੀਕ।
ਧੰਨਵਾਦ ਬਾਈ ਜੀ, ਤੁਹਾਡਾ ਬਹੁਤ ਸ਼ੁਕਰੀਆ। ਉਮੀਦ ਕਰਦੇ ਹਾਂ ਵੀ ਤੁਸੀਂ ਜ਼ਰੂਰ ਇਹਦੇ 'ਤੇ ਧਿਆਨ ਦਿਓਗੇ, ਕਿਉਂਕਿ ਅਸੀਂ ਇਹ ਇਤਿਹਾਸ ਦੇ ਨਾਲ ਤਾਂ ਮੇਲ ਖਾਂਦਾ ਹੀ ਨਹੀਂ ਬਾਈ ਜੀ ਇਹ ਤਾਂ, ਹੈ ਨਾ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਬਹੁਤ ਸ਼ੁਕਰੀਆ ਬਾਈ। ਤੇ ਕਿੱਥੋਂ ਆਏ ਵੀਰੇ? ਹਾਂਜੀ
ਆ ਪਾਸ਼ਾ ਜੀ, ਇੱਕ ਹੋਰ ਬਚਨ ਸੁਣੋ ਜੀ।
ਹਾਂਜੀ।
ਇੱਕ ਆਪਣੇ ਕਹੇ ਤਮਾਕੂ ਖਾਣੇ ਗੁਰੂ ਘਰਾਂ ਦਾ ਡਾਂਗਾ ਵੀ ਪਈਆਂ ਨੇ ਹਰ ਮਹੀਨੇ ਸਾਡੇ ਲੋਕ ਕੀ ਕਰਨ, ਇਹ ਸਰਕਾਰ ਕੁੱਤੀਆਂ ਗੰਦੀਆਂ।
ਸੋ ਬਾਈ ਆ ਗੱਲ ਕਰ ਲੈਣ ਦਿਓ ਯਾਰ। ਬਾਈ ਜੀ ਕਿੱਥੋਂ ਆਏ ਵੀਰੇ?
ਆਪਣਾ ਵੀਰੇ ਮੇਹਰਨਾ ਕਲਾਂ ਪਿੰਡ ਆ।
ਹਾਂਜੀ, ਇਹ ਕਿਹੜਾ ਜ਼ਿਲ੍ਹਾ ਜੀ?
ਮੇਹਰਨਾ ਕਲਾਂ ਵੀਰੇ, ਲੁਧਿਆਣਾ ਵੀਰੇ।
ਲੁਧਿਆਣੇ ਤੋਂ ਆਏ ਹੋ ਤੇ ਅੱਜ ਇੱਥੇ ਤੁਸੀਂ ਪਹੁੰਚੇ ਹੋ ਸ਼ਹੀਦੀ ਦਿਹਾੜਿਆਂ ਦੇ ਵਿੱਚ, ਕਿਵੇਂ ਵੇਖਦੇ ਹੋ ਬਾਈ?
ਵੇਖਦੇ ਆ ਵੀਰੇ, ਬਸ ਆਪਾਂ ਸ਼ਹਾਦਤ ਨੂੰ ਕਰਨ ਆਉਣੇ ਆ, ਪ੍ਰਣਾਮ ਕਰਨ ਆਉਣੇ ਆ ਵੀ ਸਾਡੇ ਲਈ ਕੀ ਕੀ ਕੀਤਾ ਸਾਹਿਬਜ਼ਾਦਿਆਂ ਜੀ ਨੇ, ਗੁਰੂ ਸਾਹਿਬ ਜੀ ਨੇ, ਆਪਾਂ ਉਹਦੇ ਲਈ ਆਉਂਦੇ ਆ।
ਤੇ ਮਨ ਦੇ ਵਿੱਚ ਇਹ ਵੀ ਬਣਿਆ ਵੀ ਮਹਾਰਾਜ ਨੇ ਸਾਡੇ ਲਈ ਸਿੱਖੀ ਲਈ ਕਿੰਨਾ ਕੁਝ ਕੀਤਾ ਤੇ ਅੱਜ ਅਸੀਂ ਪੰਜਾਬ ਦੇ ਵਿੱਚ ਰਹਿ ਕੇ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਅੰਮ੍ਰਿਤਪਾਲ ਸਿੰਘ, ਕਿੰਨਾ ਵਧੀਆ ਨਾਂ ਤੁਹਾਡਾ। ਤੇ ਮਨ ਦੇ ਵਿੱਚ ਕਦੇ ਬਾਈ ਇਹ ਵੀ ਆਉਂਦਾ ਵੀ ਆਪਾਂ ਦੂਜੇ ਪਾਸੇ ਮਤਲਬ ਕਿ ਗੁਰੂ ਸਾਹਿਬ ਦੇ ਲੜ ਲੱਗਣ ਵੱਲ ਨੂੰ ਜਾਂ ਕੇਸ ਰੱਖਣ ਵੱਲ ਨੂੰ ਤੁਰੀਏ?
ਹਾਂਜੀ, ਸੋਚ ਰਹੇ ਆ ਜੀ।
ਅੱਛਾ ਜੀ।
ਹਾਂਜੀ।
ਬਾਹਰ ਰਹਿੰਦੇ ਹੋ ਕਿਤੇ ਬਾਈ?
ਨਹੀਂ ਨਹੀਂ, ਇੱਧਰ ਹੀ ਆ ਵੀਰੇ।
ਅੱਛਾ, ਇੱਥੇ ਤਾਂ ਹੁਣ ਬਾਈ ਬਹੁਤ ਵੀਰ ਭੈਣ ਆਏ ਹੋਏ ਆ, ਰੀਲਾਂ ਬਹੁਤ ਬਣਾ ਰਹੇ ਆ ਇੱਥੇ, ਮੈਂ ਦੇਖਿਆ ਉਹ ਵੀਰ ਖੜ ਖੜ ਕੇ ਰੀਲਾਂ ਬਣਾ ਰਹੇ ਆ।
ਹਾਂਜੀ। ਨਹੀਂ, ਇਹ ਤਾਂ ਗੱਲ ਗਲਤ ਹੈ ਜੀ। ਫੋਨ ਨਹੀਂ ਵਰਤਣਾ ਨਹੀਂ ਚਾਹੀਦਾ ਗੁਰੂ ਘਰ। ਲੋਕ ਉਹੀ ਫੋਟੋਆਂ ਖਿੱਚੀ ਜਾਂਦੇ ਨੇ। ਆਹ ਸਰਪੰਚ ਆਈ ਪਿੰਡ ਦਾ।
ਹਾਂਜੀ ਸਰਪੰਚ ਸਾਹਿਬ, ਠੀਕ ਹੋ ਜੀ?
ਹਾਂਜੀ ਹਾਂਜੀ ਬਾਈ ਵਧੀਆ।
ਵੀਰ ਹੋਰਾਂ ਨੇ ਹੁਣੇ ਨੱਤੀਆਂ ਦੀ ਗੱਲ ਕੀਤੀ ਸੀ, ਰਾਜਸਥਾਨ ਤੋਂ ਵੀਰੇ ਆਏ ਸੀਗੇ ਇੱਕ, ਉਹ ਕਹਿੰਦੇ ਵੀ ਸਾਡੇ ਨੌਜਵਾਨ ਪੰਜਾਬੀ ਸੰਤ ਭਿੰਡਰਾਂਵਾਲਿਆਂ ਵਰਗਾ ਸਰੂਪ ਸੀਗਾ ਉਹਨਾਂ ਦਾ, ਲੰਬੇ ਲੰਜੇ ਸੀਗੇ ਉਹ। ਮੈਂ ਉਹਨਾਂ ਨੂੰ ਪੁੱਛਿਆ ਵੀ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਕਿਸ ਤਰ੍ਹਾਂ ਦੇਖਿਆ, ਉਹ ਕਹਿੰਦੇ ਪੰਜਾਬ ਦੇ ਜਿਹੜੇ ਨੌਜਵਾਨ ਸੀਗੇ ਜਿਨ੍ਹਾਂ ਦੇ ਸਿਰਾਂ 'ਤੇ ਦਸਤਾਰਾਂ ਚਾਹੀਦੀਆਂ ਸੀ, ਵੀ ਉਹਨਾਂ ਦੇ ਕੰਨਾਂ 'ਚ ਨੱਤੀਆਂ, ਉਹ ਮਾੜੀ ਗੱਲ ਲੱਗੀ ਕਹਿੰਦੇ ਮੈਨੂੰ।
ਬਾਈ ਚੱਕਰ ਪਤਾ ਦੇਖ ਕੀ ਆ ਹਨਾ, ਨੱਤੀਆਂ ਮੇਰੇ ਸ਼ੁਰੂ ਤੋਂ ਹੀ ਪਾਈਆਂ ਹੋਈਆਂ ਨੇ, ਕਈ ਵਾਰੀ ਕਿਸੇ ਦੀ ਮਜਬੂਰੀ ਵੀ ਹੁੰਦੀ ਆ ਪਾਉਣਾ ਹਨਾ, ਤੇ ਮੈਂ ਕੰਨਾਂ ਦੇ ਵਿੱਚੋਂ ਲਾ ਨਹੀਂ ਸਕਦਾ ਹੈਗਾ, ਮੈਨੂੰ ਸਰਪੰਚੀ ਮਿਲ ਗਈ ਪਰ ਮੈਂ ਨੱਤੀਆਂ ਨਹੀਂ ਲਾਈਆਂ ਹੈਗੀਆਂ।
ਹੂੰ ਹੂੰ। ਅੱਛਾ, ਉਹਦਾ ਕਾਰਨ ਕੋਈ?
ਕਾਰਨ ਬਸ ਬਈ ਫੈਮਿਲੀ ਦੇ ਵਿੱਚ ਮਾਤਾ ਨੇ ਪਾਈਆਂ ਸੀ, ਮਾਤਾ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਆਪਾਂ ਲਾਈਆਂ ਹੀ ਨਹੀਂ ਹੈਗੀਆਂ।
ਅੱਛਾ, ਤੁਹਾਡੇ ਮਾਤਾ ਨੇ ਤੁਹਾਡੇ ਪਾਈਆਂ ਸੀਗੀਆਂ।
ਤੇ ਉਦੋਂ ਬਾਅਦ ਆਪਾਂ ਕਦੇ ਲਾਈਆਂ ਨਹੀਂ ਹੈਗੀਆਂ, ਨਾ ਕਦੇ ਲਾਈਏ।
ਤੇ ਪਰ ਜੇ ਆ ਕੇ ਗੁਰੂ ਸਾਹਿਬ ਦੇ ਦਰ ਤੇ ਆਏ ਹੋ ਤੁਸੀਂ, ਭਾਵਨਾ ਤੁਹਾਡੀ ਬਣ ਗਈ ਬਾਈ ਜੀ
ਭਾਵਨਾ ਬਈ, ਕਿਉਂਕਿ ਜੇ ਬਾਈ ਅੰਮ੍ਰਿਤ ਛਕ ਲਿਆ ਫੇਰ ਲਾ ਦਾਂਗੇ ਹਨਾ।
ਕਿ ਗੁਰੂ ਨੇ ਕਿਰਪਾ ਕਰਤੀ?
ਤੇ ਕਿਉਂਕਿ ਹੋਊਗੀ ਬਾਈ, ਪਿੰਡ ਨੇ ਸਹਿਯੋਗ ਬਹੁਤ ਵੱਡਾ ਦਿੱਤਾ ਗਾ, ਕੀ ਪਤਾ ਹਨਾ ਗਾਹਾਂ ਨੂੰ ਕਿਰਪਾ ਹੋ ਜਾਵੇ, ਅੰਮ੍ਰਿਤ ਛਕ ਹੀ ਆਈਏ।
ਚਲੋ ਮਹਾਰਾਜ ਕਿਰਪਾ ਕਰੇ। ਵਾਹਿਗੁਰੂ, ਚਲੋ ਵਾਹਿਗੁਰੂ ਕਿਰਪਾ ਕਰੇ ਬਾਈ। ਤੇ ਕਿੰਨੇ ਬੰਦੇ ਤੁਹਾਡੇ ਨਾਲ ਆਏ ਹੋਏ ਆ ਜੀ?
ਆਪਾਂ ਹੈਗੇ ਆ ਬਾਈ, ਸਾਡਾ ਲੰਗਰ ਲੱਗਿਆ ਹੈਗਾ, ਇੱਕ ਮਹੋਲੀ ਕਲਾਂ ਦਾ, ਇੱਕ ਮਹੇਰਨਾ ਕਲਾਂ ਦਾ, ਇੱਕ ਮੋਲ ਗਵਾਰੇ ਦਾ। ਬਾਈ ਹੈਗੇ ਆ 30-35 ਜਾਣੇ ਅਸੀਂ ਆਏ ਆ, ਤੇ ਬਾਕੀ 30-35 ਜਾਣੇ ਉਹ ਨੇ, 60-70 ਜਾਣੇ ਹੈਗੇ ਆ ਬਾਈ। ਤੇ ਬਸ ਆਪਾਂ ਤਾਂ ਇਹੀ ਅਪੀਲ ਕਰਦੇ ਆ ਸਾਰਿਆਂ ਨੂੰ ਵੀ ਸੋਸ਼ਲ ਮੀਡੀਆ ਤੇ ਜਿਵੇਂ ਮੰਨ ਕੇ ਚੱਲੋ ਜੇ ਰੀਲਾਂ ਪਾਉਣੀਆਂ ਵੀ ਨੇ, ਕੋਈ ਹਿਸਾਬ ਸਿਰ ਦੀਆਂ ਪਾ ਲਓ ਹਨਾ, ਤੇ ਜਿਵੇਂ ਹੁੱਲੜਬਾਜੀ ਨਾ ਕਰੋ ਹਨਾ। ਤੇ ਜਿੰਨਾ
ਇੱਕ ਗੱਲ ਬਾਈ, ਆਪਾਂ ਵੈਸੇ ਵੀ ਆਪਾਂ ਕਹਿੰਦੇ ਵੀ ਇਹਨਾਂ ਦਿਨਾਂ ਦੇ ਵਿੱਚ ਯਾਰ ਆਹ ਕੰਮ ਨਾ ਕਰੋ, ਮਤਲਬ ਕਿ 5 ਦਿਨਾਂ 'ਚ ਆਪਾਂ ਆਹ ਕੰਮ ਨਾ ਕਰੋ, ਬੇਈਮਾਨੀ ਨਾ ਕਰੋ, ਲੁੱਟਾਂ ਖੋਹਾਂ ਨਾ ਕਰੋ। 5 ਦਿਨਾਂ ਤੋਂ ਬਾਅਦ ਬਈ ਫਿਰ ਭਾਈ ਬਾਕੀ ਦੇ 300 ਦਿਨ ਕਰ ਲਓ, 360 ਦਿਨ ਕਰ ਲਓ, 5 ਦਿਨ ਨਾ ਕਰੋ।
ਬਾਈ ਉਹਦੇ ਵਿੱਚ ਚੱਕਰ ਇਹ ਆ, ਹੁਣ ਜਿਵੇਂ ਮੰਨ ਕੇ ਸਮਝ ਲਾ ਮੈਂ ਕੋਈ ਗੱਲਬਾਤ ਕਰਦਾਗਾ, ਮੇਰੇ ਤੇ ਹੀ ਲਾ ਲੈਂਦੇ ਆਪਾਂ, ਮੈਂ ਸਮਝ ਲਾ ਕੋਈ ਨਸ਼ਾ ਪੱਤਾ ਕਰਨਾ ਗਾ, ਜੇ ਉਰੇ ਆ ਕੇ ਮੈਂ 5 ਦਿਨ ਛੱਡਤਾ, ਫਰਜ਼ ਮੰਨ ਲਾ, ਜੇ ਮੇਰਾ ਐਂ ਨਹੀਂ ਪਤਾ ਮੇਰਾ ਮਨ ਬਣ ਜਾਵੇ ਮੈਂ ਸਦਾ ਲਈ ਛੱਡਦਾ।
ਹਾਂਜੀ ਹਾਂਜੀ ਜੀ ਜੀ। ਹੂੰ ਹੂੰ
ਸਹੀ ਆ ਨਾ ਗੱਲ? ਉਹਦੇ ਵਿੱਚੋਂ ਕੁਛ ਪਰਸੈਂਟ ਲੋਕ ਤਾਂ ਸੁਧਰਨਗੇ।
ਹੂੰ
ਜੇ ਆਪਾਂ ਸੋਚੀਏ, ਜੇ ਆਪਾਂ ਕਹਿ ਦਈਏ ਵੀ ਯਾਰ 15 ਜਾਣੇ ਨੇ, 15 ਜਾਣੇ ਕੁਛ ਕਰ ਰਹੇ ਨੇ ਹਨਾ, ਉਹ 15 ਦੇ ਵਿੱਚੋਂ 5 ਦਿਨ ਜੇ ਉਹਨਾਂ ਨੇ ਛੱਡਤਾ, ਉਹਦੇ ਵਿੱਚੋਂ ਬਾਈ 5-4 ਹੀ ਕਰਨਗੇ ਦੁਬਾਰੇ, ਨਹੀਂ 10 ਤਾਂ ਸੁਧਰਨਗੇ।
ਜੀ ਜੀ।
ਦੁਨੀਆ ਭਾਵਨਾ ਬਣ ਜੂ।
ਭਾਵਨਾ ਬਣ ਜੂਗੀ ਉਹਨਾਂ ਦੀ।
ਇੰਨੀ ਦੁਨੀਆ ਨਸ਼ੇ ਦੇ ਵਿੱਚ ਅਲਝੀ ਹੋਈ ਆ, ਨਸ਼ੇ ਨੂੰ ਲੱਗ ਗਈ, ਛੱਡ ਨਹੀਂ ਹੁੰਦਾ ਲੋਕਾਂ ਤੋਂ, ਜਾਣੀ ਕਿ ਮਜਬੂਰੀਆਂ ਹੋ ਗਈਆਂ ਮੁੰਡਿਆਂ ਦੀਆਂ।
ਇਹ ਮਜਬੂਰੀਆਂ ਬਾਈ ਕਿਸ ਤਰ੍ਹਾਂ ਦੀਆਂ ਮਜਬੂਰੀਆਂ ਨੇ, ਮਤਲਬ ਕਿ ਕਿਵੇਂ ਹੋਈਆਂ ਇਹ ਮਜਬੂਰੀਆਂ ਦਾ ਕਾਰਨ ਕੀ ਹੈ?
ਬਈ ਸਰਕਾਰ ਆ, ਫੁਕਰਪੁਣਾ ਸਰਕਾਰ ਆ। ਜੇ ਸਰਕਾਰ ਹੁਣ ਫਰਜ਼ ਮੰਨ ਲਓ ਆਹ ਮੁੰਡਾ ਗਾ, ਇਹ ਪੜ੍ਹਿਆ ਲਿਖਿਆ ਹੈਗਾ, ਹੁਣ ਇਹ ਵਿਹਲਾ ਫਿਰਦਾ ਗਾ ਬਾਈ, ਜੋਬ ਨਹੀਂ ਮਿਲਦੀ ਹੈਗੀ, ਕੀ ਕਰੀਏ, ਕਿੱਧਰ ਨੂੰ ਜਾਈਏ ਦੱਸੋ? ਸਹੀ ਆ ਨਾ ਗੱਲ? ਹੁਣ ਇਹ ਫਿਰ ਹੁਣ ਵਿਚਾਰਾ ਇਹ ਧੱਕੇ ਖਾਂਦੇ ਫਿਰਦੇ ਆ, ਕੋਈ ਗੱਲਬਾਤ ਹੁੰਦੀ ਆ, ਦੁਨੀਆ ਨਸ਼ਿਆਂ ਤੇ ਲੱਗ ਜਾਂਦੀ ਆ ਬਈ। ਹੁਣ ਜੇ ਇਹੀ ਮੁੰਡੇ ਦੀ 30-35 ਹਜ਼ਾਰ ਰੁਪਈਆ ਸੈਲਰੀ ਹੋਵੇ, ਇਹ ਆਪਦਾ ਸਵੇਰੇ ਟਿਫਨ ਲੈ ਕੇ ਜਾਊਗਾ, ਆਪਦੀ ਫੈਮਿਲੀ 'ਚ ਰਹੂਗਾ, ਨਜ਼ਾਰੇ ਲਊਗਾ।
ਵੱਖ-ਵੱਖ ਦਿਹਾੜਿਆਂ ਦੇ ਉੱਤੇ ਸਮਾਗਮ ਵੱਡੇ ਹਰ ਥਾਂ ਦੇ ਉੱਤੇ ਜੇ ਕਰਾਏ ਹੁੰਦੇ, ਪ੍ਰਚਾਰ ਕੀਤਾ ਹੁੰਦਾ ਚੰਗੀ ਤਰ੍ਹਾਂ ਤਾਂ ਵੀ।
ਸਿੱਖੀ ਦਾ ਬਈ ਪ੍ਰਚਾਰ ਘੱਟ ਕਰਦੇ ਆ, ਬਹੁਤ ਜ਼ਿਆਦਾ ਘੱਟ ਕਰਦੇ ਆ। ਜਿਹੜਾ ਸਿੱਖੀ ਦਾ ਪ੍ਰਚਾਰ ਕਰਦਾ ਉਹ ਤਾਂ ਗੋਲੀ ਮਰਾ ਦਿੰਦੇ ਆ। ਸਹੀ ਆ ਨਾ ਗੱਲ? ਆਪਾਂ ਨੂੰ ਤੁਹਾਨੂੰ ਪਤਾ ਹੀ ਆ। ਹੁਣ ਮੈਂ ਇੱਥੇ ਇਹਦੇ ਵਿੱਚ ਕੁਛ ਕਹਿਦਾ ਹੀ ਨਹੀਂ ਪਤਾ ਕੱਲ੍ਹ ਨੂੰ ਮੇਰੇ ਤੇ ਐਕਸ਼ਨ ਲਾ ਲੈਣਾ। ਘੱਟ ਕਰਦੇ ਆ ਬਈ ਪ੍ਰਚਾਰ, ਬਹੁਤ ਘੱਟ ਕਰਨ ਦਿੰਦੇ ਆ। ਆਪਾਂ ਤਾਂ ਇਹ ਗੱਲ ਕਹਿੰਦੇ ਆ, ਜਿੰਨਾ ਸਿੱਖੀ ਦਾ ਪ੍ਰਚਾਰ ਹੋਵੇ ਉਨਾ ਬਾਈ ਥੋੜ੍ਹਾ ਗਾ, ਬਹੁਤ ਜ਼ਿਆਦਾ ਕਰਨਾ ਚਾਹੀਦਾ ਗਾ। ਇੱਥੇ ਵੀ ਬਾਈ ਜਿਵੇਂ ਹੁਣ ਮੁੰਡੇ ਡੈਕ ਡੁੱਕ ਲਾਈ ਫਿਰਦੇ ਆ ਤੇ ਲਾਉਣੇ ਨਹੀਂ ਚਾਹੀਦੇ।
ਬਿਲਕੁਲ। ਸੋ ਬਾਈ ਜੀ ਹੋਰੀਂ ਦੀ ਭਾਵਨਾ ਆਏ ਹੋਏ ਆ, ਪ੍ਰਮਾਤਮਾ ਕਿਰਪਾ ਕਰੇ, ਵਾਹਿਗੁਰੂ ਮੋੜ ਆ ਪਾਵੇ ਪੰਜਾਬ ਦੇ ਨੌਜਵਾਨ। ਜਿਵੇਂ ਗੱਲ ਪਤਿਤ ਪੁਣੇ ਦੀ ਆਉਂਦੀ ਹੈ, ਗੱਲ ਨੌਜਵਾਨਾਂ ਦੇ ਵਿੱਚ ਨਸ਼ਿਆਂ ਦੀ ਵੀਰ ਹੋਰਾਂ ਨੇ ਵੀ ਕੀਤੀ ਹੈ ਵੀ ਇਹ ਜਿਹੜੇ ਅੱਜ ਆਪਾਂ ਟੁੱਟੇ ਆ, ਪਰ ਇੱਕ ਉਹ ਵੀ ਗੁਰੂ ਦੇ ਸਿੱਖ ਹੈ ਜਿਨ੍ਹਾਂ ਨੇ 8 ਮਹੀਨੇ ਗੁਰੂ ਸਾਹਿਬ ਦੇ ਨਾਲ ਤਨਖਾਹ ਤਾਂ ਛੱਡੋ, ਬਿਨਾਂ ਰੋਟੀ ਤੋਂ ਪੱਤੇ ਖਾ ਕੇ ਲੰਘਾ ਦਿੱਤੇ। 8 ਮਹੀਨੇ ਕਿਲ੍ਹਾ ਆਨੰਦਗੜ੍ਹ ਦੇ ਵਿੱਚ ਜਦੋਂ ਘੇਰਾ ਪਿਆ ਹੋਇਆ ਸੀਗਾ, ਉਹ ਵੀ ਗੁਰੂ ਦੇ ਸਿੱਖ ਸੀਗੇ। ਉਹ ਵੀ ਕਹਿ ਸਕਦੇ ਸੀ ਵੀ ਸਾਡੀਆਂ ਤਾਂ ਮਜਬੂਰੀਆਂ ਜੀ, ਅਸੀਂ ਚੱਲੀਏ ਜਾਂ ਅਸੀਂ ਫਿਰ ਨਸ਼ੇ ਕਰੀਏ, ਹੁਣ ਸਾਨੂੰ ਜਿਹੜਾ ਨਸ਼ਾ ਏ ਉਹ ਸਾਡੀ ਜਾਨ ਬਚਾ ਸਕਦਾ ਏ, ਕਿਸੇ ਨਾ ਕਿਸੇ ਤਰ੍ਹਾਂ ਦੀ ਆਪਾਂ ਨਸ਼ੇ ਵੱਲ ਲੱਗੀਏ। ਪਰ ਉਹ ਗੁਰੂ ਦੇ ਸਿੰਘ ਸੀ, ਉਹ ਆਪਣੇ ਗੁਰੂ ਨੂੰ ਪਿਆਰ ਕਰਨ ਵਾਲੇ ਸੀਗੇ। ਪਰ ਅੱਜ ਸਾਨੂੰ ਜ਼ਰੂਰ ਸੋਚਣਾ ਚਾਹੀਦਾ ਵੀ ਸਾਨੂੰ ਗੁਰੂ ਸਾਹਿਬ ਨੇ ਇੰਨਾ ਕੁਝ ਦਿੱਤਾ, ਉਦੋਂ ਤਾਂ ਉਹਨਾਂ ਦੇ ਕੋਲ ਕੁਝ ਵੀ ਨਹੀਂ ਸੀਗਾ, ਘਰ ਬਾਰ ਕੁਝ ਵੀ ਨਹੀਂ ਸੀਗਾ। ਜਿਹੜਾ ਬਾਦਸ਼ਾਹ ਸੀ ਉਹ ਵੀ ਆਪਣਾ ਕਿਲ੍ਹਾ ਛੱਡ ਕੇ ਗੁਰੂ ਸਾਹਿਬ ਵੀ ਆ ਗਏ ਸੀਗੇ ਅਤੇ ਇੱਥੇ ਆ ਕੇ ਸ਼ਹੀਦੀਆਂ, ਪੂਰਾ ਪਰਿਵਾਰ ਆ 5-7 ਦਿਨਾਂ ਦੇ ਵਿੱਚ। ਤੁਸੀਂ ਆਪ ਸੋਚੋ ਬਾਈ ਜੀ, 5 ਦਿਨਾਂ ਦੇ ਵਿੱਚ ਇੱਕ ਤਾਂ ਤੁਹਾਨੂੰ ਪਤਾ, ਇੱਕ 5 ਦਿਨਾਂ ਦੇ ਵਿੱਚ ਕੋਈ ਤੁਹਾਡਾ ਬੱਚਾ ਗੁਜ਼ਰ ਜੇ ਕੀ ਬੀਤਦੀ ਹੈ। ਗੁਰੂ ਸਾਹਿਬ ਦਾ ਪਿਤਾ ਵੀ ਚਲੇ ਗਿਆ, ਮਾਤਾ ਵੀ, ਅਤੇ ਫਿਰ ਬੱਚੇ ਵੀ, ਪਰ ਫਿਰ ਵੀ ਉਹ ਮਹਾਰਾਜ ਤੇਰਾ ਭਾਣਾ ਮਿੱਠਾ ਲਾਗੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਕਹਿੰਦੇ ਆ। ਪਰ ਆਪਾਂ ਅੱਜ ਬਹਾਨੇਬਾਜ਼ੀਆਂ ਕਰਕੇ ਵੀ ਨਹੀਂ ਜੀ ਆ ਨਹੀਂ ਹੋਇਆ, ਸਾਹ ਤਾਂ ਚੱਲਦੇ ਆ ਨਾ ਬਾਈ। ਅਤੇ ਸਾਨੂੰ ਜ਼ਰੂਰ ਅੱਜ ਸੋਚਣਾ ਪਊਗਾ। ਆਪਾਂ ਤਾਂ ਇੱਥੇ ਆ ਕੇ ਜੀ ਲੰਗਰਾਂ ਦੇ ਵਿੱਚ ਨਗੋਚਾਂ ਕੱਢਣ ਜੋਗੇ ਆ। ਜੇ ਜਦੋਂ ਗੁਰੂ ਸਾਹਿਬ ਨੇ ਗੁਰਗੱਦੀ ਦਿੱਤੀ ਸੀ ਦੂਜੇ ਗੁਰੂ ਨੂੰ, ਤਾਂ ਮੁਰਦਾ ਖਾਣ ਲਈ ਕਿਹਾ ਸੀਗਾ। ਉਦੋਂ ਗੁਰੂ ਸਾਹਿਬ ਵੀ ਕਹਿੰਦੇ ਵੀ ਨਹੀਂ, ਮੁਰਦਾ ਖਾ ਲੂੰਗਾ ਮੈਂ, ਮੀਟ ਬਣਾ ਕੇ ਦਿਓ, ਇਹਦਾ ਪਕਾ ਕੇ ਦਿਓ। ਅਸੀਂ ਤਾਂ ਕੋਈ ਆਲੂ ਵੀ ਕੱਚਾ ਰਹਿ ਜਾਂਦਾ ਨਾ, ਅਸੀਂ ਉਹਦੇ 'ਚ ਨਗੋਚ ਕੱਢ ਦਿੰਦੇ ਆ ਵੀ ਨਹੀਂ ਇਹ ਤਾਂ ਕੱਚਾ ਹੈ ਜੀ, ਇਹ ਤਾਂ ਲੰਗਰ ਨਹੀਂ ਵਧੀਆ, ਫਲਾਣੇ ਦੂਜੇ ਲੰਗਰ ਚੱਲੀਏ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਬਾਈ ਜੀ। ਇਹ ਸਾਡਾ ਇਤਿਹਾਸ ਜਿਹੜਾ ਆਪਾਂ ਵੇਖਿਆ, ਇਹ ਤਾਂ ਕੰਡਿਆਂ 'ਤੇ ਸੌਣ ਵਾਲਾ ਇਤਿਹਾਸ ਹੈ। ਕੰਡਿਆਂ 'ਤੇ ਵੀ ਸਾਨੂੰ ਜੇ ਸੌਣਾ ਪਵੇ ਤਾਂ ਗੁਰੂ ਦਾ ਭਾਣਾ ਮੰਨਣਾ ਚਾਹੀਦਾ, ਆਪਣੇ ਭਾਣੇ ਦੇ ਵਿੱਚ ਰਹਿ ਕੇ ਆ ਕੰਮ ਨਹੀਂ ਕਰਨੇ ਚਾਹੀਦੇ। ਤਾਂ ਜ਼ਰੂਰ ਉਮੀਦ ਕਰਦੇ ਹਾਂ ਵੀ ਇੱਥੇ ਜਿੰਨੇ ਵੀ ਸਾਡੇ ਵੀਰ ਭੈਣ ਆਉਣਗੇ, ਉਹ ਵਾਹਿਗੁਰੂ ਅੱਗੇ ਅਸੀਂ ਅਰਦਾਸ ਕਰਦੇ ਹਾਂ, ਤੁਸੀਂ ਆਪ ਵੀ ਅਰਦਾਸ ਕਰਿਓ ਬਾਈ ਜੀ, ਪਰਮਾਤਮਾ ਇੱਕ ਦਿਨ ਜ਼ਰੂਰ ਸੁਣੂਗਾ ਵੀ ਆਪਾਂ ਜੋ ਪਰਮਾਤਮਾ ਤੋਂ, ਆਪਣੇ ਗੁਰੂ ਤੋਂ ਮੁਨਕਰ ਹੋ ਗਏ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ, ਜਿਨ੍ਹਾਂ ਨੇ ਸਭ ਕੁਝ ਵਾਰਤਾ, ਵੀ ਘੱਟੋ ਘੱਟ ਉਹਨਾਂ ਦੇ ਲਈ ਉਹਨਾਂ ਵਰਗਾ ਸਰੂਪ ਤਾਂ ਬਣਾ ਲਈਏ। ਤੇ ਫਿਰ ਮਾਲਕ ਆਪਣੇ ਆਪ ਜਦੋਂ ਸਾਡਾ ਨੀਤ ਤੇ ਨੀਅਤ ਸਾਫ਼ ਹੋ ਜੂਗੀ ਬਾਈ, ਗੁਰੂ ਸਾਹਿਬ ਆਪੇ ਗੱਲ ਵੱਕੜੀ ਚ ਲੈਣਗੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.